ਗਿੱਲ, ਅੱਜ ਜਿਹੜੀ ਸੀਐਮ ਭਗਵੰਤ ਮਾਨ ਨੇ ਜਿਹੜੇ ਜਗ੍ਹਾ ਜਗ੍ਹਾ ਤੇ ਆਰਟੀਓ ਜੋ ਥਾਣਾ ਹੋਰ ਕੰਮਾਂ ਵਾਸਤੇ ਨਹੀਂ, ਸਿਰਫ ਇੱਕ ਗੱਡੀਆਂ ਵਾਲਿਆਂ ਨੂੰ ਲੁੱਟਣ ਵਾਸਤੇ ਕਿ ਟਰਾਂਸਪੋਰਟ ਨੂੰ ਜਿੰਨਾ ਮਰਜ਼ੀ ਲੁੱਟ ਲਓ। ਛੋਟੇ ਹਾਥੀ ਬਲੈਰੋ ਵਾਲੇ ਜਗ੍ਹਾ ਜਗ੍ਹਾ ਤੇ ਕੈਮਰੇ ਲਾਤੇ ਆਨਲਾਈਨ ਚਲਾਨ ਦੇ, ਉੱਥੇ ਕੋਈ ਜੈਬਰਾ ਲਾਈਨ ਕੋਈ ਨਹੀਂ, ਕ੍ਰੋਸਿੰਗ ਲਾਈਨ ਕੋਈ ਨਹੀਂ ਹੈਗੀਆਂ, ਕਿਉਂਕਿ ਜਿਹੜੇ ਇਹਨਾਂ ਦੇ ਐਮਐਲਏ ਆ ਜਾਂ ਕੋਈ ਪੁਲਿਸ ਅਧਿਕਾਰੀ ਆ, ਜਦੋਂ ਉਹ ਕੈਮਰੇ ਥਾਣੀ ਲੰਘਦੇ, ਹੋ ਸਕਦਾ ਆਟੋਮੈਟਿਕਲੀ ਬੰਦ ਹੋ ਜਾਂਦੇ ਹੋਣ, ਕਿਉਂਕਿ ਉਹਨੂੰ ਪਤਾ ਲੱਗ ਜਾਂਦਾ ਮੁਲਾਜ਼ਮ ਜਾ ਰਹੇ, ਕਿਉਂਕਿ ਉਹ ਸੀਟ ਬੈਲਟ ਲਾਉਂਦੇ ਨਹੀਂ, ਉਹਨਾਂ ਦੀਆਂ ਆਪਣੀਆਂ ਗੱਡੀਆਂ ਆਨਲਾਈਨ ਨਹੀਂ। ਜੇ ਸਾਡਾ ਡਰਾਈਵਰ ਭਾਈਚਾਰਾ ਕੋਈ ਗਰੀਬ ਤੇ ਜੇ ਉਹ ਲੈ ਕੇ ਜਾਂਦਾ ਆਪਣੀ ਰੋਜੀ ਰੋਟੀ ਵਾਸਤੇ, ਇਹਨਾਂ ਨੇ ਜਗ੍ਹਾ ਜਗ੍ਹਾ ਤੇ ਕਿ ਟਰਾਂਸਪੋਰਟ ਨੂੰ ਲੁੱਟਣਾ ਕਿਵੇਂ, ਲੁੱਟ ਲਓ, ਕਿਉਂਕਿ ਜੋ ਇਹਨਾਂ ਦਾ ਦਿੱਲੀ 'ਚ ਹਾਲ ਹੋਇਆ ਨਾ, ਉਹ ਟਰਾਂਸਪੋਰਟ ਨੇ ਕੀਤਾ ਤੇ ਉਹੀ ਹੁਣ ਪੰਜਾਬ 'ਚ ਹੋਣਾ। ਭਗਵੰਤ ਮਾਨ ਨੂੰ ਮੇਰੀ ਇੱਕ ਬੇਨਤੀ ਆ ਕਿ ਸੀਐਮ ਸਾਹਿਬ, ਇਹਦਾ ਜਿਹੜਾ ਇੰਨੀ ਲੁੱਟ ਖੋਹ ਜਿਹੜੀ ਮਚਾਈ ਆ ਨਾ ਥਾਣੇ ਵਾਲਿਆਂ ਨੂੰ, ਚੌਂਕੀ ਵਾਲਿਆਂ ਨੂੰ, ਉਹੋ ਹੀ ਕੋਈ ਸਮੈਕ ਨਸ਼ਾ ਫੜ ਤੇ ਲਾਓ, ਲੁੱਟਾਂ ਖੋਹਾਂ ਕਰਨ ਵਾਲਿਆਂ ਤੇ ਲਾਓ। ਤੁਸੀਂ ਤੇ ਸਿੱਧੇ ਹੀ ਟਰਾਂਸਪੋਰਟ ਨੂੰ ਲੁੱਟੋ, ਖਜ਼ਾਨੇ ਕਿਵੇਂ ਭਰਨੇ ਆ। ਕਿਉਂਕਿ ਜੇ ਅਸੀਂ ਮੁਹਾਲੀ ਵਾਲਾ ਸਿਸਟਮ ਬਣਾਉਣਾ ਚਾਹੁੰਦੇ ਆ ਪੰਜਾਬ 'ਚ ਵੀ, ਉੱਥੇ ਆਨਲਾਈਨ ਦੇ ਕੈਮਰਿਆਂ ਦੇ ਅੱਗੇ ਕੋਈ ਨਾ ਕੋਈ ਤੁਹਾਨੂੰ ਸਾਈਨ ਬੋਰਡ ਚਾਹੀਦੇ ਆ ਜਾਂ ਉੱਥੇ ਕੋਈ ਲਿਮਟ ਲਿਖੀ ਹੋਵੇ ਕਿ ਇੰਨੀ ਲਿਮਟ। ਕਿਸੇ ਨੂੰ ਪਤਾ ਹੀ ਨਹੀਂ, ਆਮ ਜਨਤਾ ਨੂੰ ਪਤਾ ਹੀ ਨਹੀਂ ਕਿ ਅੱਗੇ ਕੈਮਰੇ ਚੱਲਣ ਡੇ। ਪਰ ਜਦੋਂ ਤੁਹਾਡਾ ਕੋਈ ਵੀ ਮੁਖੀ ਅਧਿਕਾਰੀ ਲੰਘਦਾ, ਉਦੋਂ ਕੋਈ ਲੋੜ ਨਹੀਂ ਕੈਮਰਿਆਂ ਦੀ, ਉਹਨਾਂ ਦੇ ਆਨਲਾਈਨ ਕਿਉਂ ਨਹੀਂ ਚਲਾਨ ਹੁੰਦੇ? ਇਸ ਕਰਕੇ ਆਪ ਸਖਤ ਤਾੜਨਾ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਜਿਹੜੀਆਂ ਆਰਸੀਆਂ, ਲਾਇਸੈਂਸ ਜਿਹੜੇ ਲੋਕਾਂ ਦੇ ਪੈਂਡਿੰਗ ਪਏ ਆ, ਆਨਲਾਈਨ ਗੱਡੀਆਂ ਜਿਹੜੀਆਂ ਉਹ ਨਹੀਂ ਬੋਲਦੀਆਂ, ਜੇ ਇਹਨਾਂ ਦਾ ਕੋਈ ਛੇਤੀ ਹੱਲ ਨਾ ਕੀਤਾ ਗਿਆ ਤੇ ਆਉਣ ਵਾਲੇ ਸਮੇਂ 'ਚ ਅਸੀਂ ਮੁਹਾਲੀ ਦਾ ਘਿਰਾਓ ਕਰਾਂਗੇ। ਤੇ ਇੰਨੀਆਂ ਗੱਲਾਂ ਕਹਿੰਦਾ, ਧੰਨਵਾਦ।